ਅਸੀਂ ਖੜੇ ਆਂਗੇ ਅੱਜ ਪਿੰਡ Akkanwali ਦੇ ਵਿੱਚ। ਤੁਹਾਡੇ ਕੋਲ ਇੱਕ ਅਸੀਂ ਲੈ ਕੇ ਆਏ ਹਾਂ ਵਿਕਾਊ ਆ ਇੱਕ ਟਰਾਲੀ, ਤੇ ਅਸੀਂ ਵੀਰ ਕੋਲ ਖੜੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਟਰਾਲੀ ਦੇ ਵਿੱਚ ਬਈ ਕਿੱਥੇ ਕੀ ਸਿਸਟਮ ਆ ਟਰਾਲੀ ਦਾ ਆਪਣਾ।
ਇਹ ਟਰਾਲੀ ਜੀ ਗਾਡਰਾਂ ਦੇ ਟਰਾਲੀ ਹੈ।
ਹਾਂਜੀ।
ਟਾਇਰ ਵਧੀਆ ਕੰਡੀਸ਼ਨ 'ਚ ਨੇ।
ਹਾਂਜੀ।
ਫਰਸ਼ ਵਧੀਆ ਕੰਡੀਸ਼ਨ 'ਚ ਹੈ, ਡਾਲਾ ਡੂਲਾ ਬਹੁਤ ਵਧੀਆ ਪਿਆ, ਕਿਤੋਂ ਗਲੀ ਨਹੀਂ।
ਹਾਂਜੀ।
ਬਿਨਾਂ ਵਿੱਡ ਤੋਂ ਆ ਬਾਈ ਜੀ।
ਠੀਕ ਹੈ ਜੀ।
ਹੋਰ ਸਾਰਾ ਹਿੱਸਾ ਬਹੁਤ ਵਧੀਆ ਲੱਗਿਆ ਹੋਇਆ।
ਤੇ ਪੰਪ ਪੰਪ ਲੱਗਿਆ ਜੀ?
ਨਾ ਜੀ, ਬਿਨਾਂ ਲਿਫਟ ਤੋਂ ਜੀ।
ਠੀਕ ਹੈ ਜੀ।
ਹਾਂਜੀ, ਫਰਸ਼ ਸਾਫ਼ ਹੈ ਜੀ।
ਹਾਂਜੀ।
ਰੰਗ ਵੀ ਵਧੀਆ ਪਿਆ, ਟਾਇਰ ਵੀ ਵਧੀਆ ਨੇ, ਕੰਡੀਸ਼ਨ ਸਾਰੀ ਵਧੀਆ ਜੀ।
ਹਾਂਜੀ।
ਤੇ ਗਾਡਰਾਂ ਤੇ ਟਰਾਲੀ।
ਠੀਕ ਹੈ ਜੀ। ਤੇ ਅਸੀਂ ਤੁਹਾਨੂੰ ਇੱਕ ਵਾਰ ਨਜ਼ਰ ਮਰਵਾ ਦਈਏ ਟਰਾਲੀ ਦੇ ਵਿੱਚ। ਆਹ ਟਰਾਲੀ ਆ, ਤੁਸੀਂ ਇਹਦੀ ਬਾੜ ਦੇਖ ਸਕਦੇ ਹੋ ਤੇ ਅੰਦਰਲੇ ਪਾਸੋਂ ਬਾਈ ਦਿਖਾਈ ਕਰਾਂ, ਅੰਦਰਲੇ ਪਾਸੋਂ ਤੁਸੀਂ ਇਹਦੀ ਜਿਹੜੀ ਫਰਸ਼ ਆ ਉਹ ਦੇਖ ਸਕਦੇ ਹੋ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਇੱਧਰੋਂ ਦਿਖਾ ਦਈਏ। ਆ ਟਾਇਰ ਦਿਖਾਈ ਬਾਈ, ਐਮ ਆਰ ਐਫ ਦੇ ਆ ਜੀ?
ਹਾਂ।
ਐਮ ਆਰ ਐਫ ਦੇ ਟਾਇਰ ਨੇ, ਤੁਸੀਂ ਦੇਖ ਸਕਦੇ ਹੋ ਵਧੀਆ ਟਾਇਰ ਪਏ ਨੇ। ਤੇ ਇਧਰੋਂ ਡਾਲੇ ਕਿੰਨੇ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਤੇ ਬਹੁਤ ਜਿਹੜੀ ਸਾਫ਼ ਸੁਥਰੀ ਟਰਾਲੀ ਪਈ ਆ, ਪੰਪ ਤੋਂ ਬਗੈਰ ਆ। ਤੇ ਟਰਾਲੀ ਦੇ ਗਾਡਰ ਨੇ, ਜੇ ਤੁਹਾਨੂੰ ਗਾਡਰਾਂ ਤੱਕ ਵੀ ਦਿਖਾ ਦਈਏ ਤੇ ਗਾਡਰ ਵੀ ਬਹੁਤ ਵਧੀਆ ਨੇ, ਮਜ਼ਬੂਤ ਟਰਾਲੀ ਆ ਥੱਲੋਂ। ਤੇ ਦਿਖਾਈ ਬਾਈ ਥੱਲੋਂ ਮਾੜਾ ਜਿਹਾ ਨਜ਼ਰ ਮਰਵਾ ਕੇ। ਤੇ ਇੱਕ ਜੇ ਆਪਾਂ ਗੱਲ ਕਰੀਏ ਇਹਦਾ ਪ੍ਰਾਈਜ਼ ਕੀ ਰੱਖਿਆ ਜੀ?
ਇਹਦਾ ਰੇਟ ਆਪਾਂ ਬਾਈ ਜੀ ਰੱਖਿਆ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ ਰੁਪਇਆ।
ਹਾਂਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਡੇ ਤੱਕ ਆਉਂਦਾ, ਤੁਸੀਂ ਮਾਨਤਾਨ
ਤਾਂ ਉਹਦਾ ਤਾਂ ਉਹਦਾ ਫੁੱਲ ਮਾਣ ਤਾਣ ਕਰਾਂਗੇ ਬਾਈ ਜੀ।
ਹਾਂਜੀ, ਧੰਨਵਾਦ ਜੀ। ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਹੋਰ ਵੀਡੀਓ ਇਦਾਂ ਦੀਆਂ ਦੇਖਣ ਦੇ ਲਈ ਤੁਹਾਡੇ ਤੱਕ ਜਿਹੜੀਆਂ ਕੋਈ ਵਿਕਾਊ ਮਸ਼ੀਨਰੀ ਹੈ ਜਾਂ ਕੋਈ ਵੀ ਆ, ਉਹ ਸਾਡੇ ਸਾਡੇ ਫੋਨ 'ਤੇ ਨੰਬਰ 'ਤੇ ਤੁਸੀਂ ਪਾ ਦਿਓ, ਤੁਹਾਡੀ ਅਸੀਂ ਐਡ ਆ ਫ੍ਰੀ ਲਾਵਾਂਗੇ। ਤੇ ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਬਾਈ ਦੀ ਜਿਹੜੀ ਟਰਾਲੀ ਵਿਕ ਜਾਵੇ, ਜਿਹਨੂੰ ਜ਼ਰੂਰਤ ਆ ਉਹਨੂੰ ਟਰਾਲੀ ਮਿਲ ਜਾਵੇ। Thank you. ਹਾਂਜੀ, ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਹੀ ਦੱਸ ਰਹੇ ਹਾਂ, ਸੇਵਕ ਗਿੱਲ ਦੇ ਨਾਂ 'ਤੇ ਜਿਹੜਾ ਆਪਣਾ ਇਹ ਪੇਜ ਬਣਿਆ ਹੋਇਆ, ਇਸ ਦੇ ਉੱਪਰ ਤੁਹਾਨੂੰ ਵੀਡੀਓ ਮਿਲਿਆ ਕਰਨਗੀਆਂ YouTube 'ਤੇ, Facebook 'ਤੇ। ਤੇ ਜਿਹੜਾ ਉੱਪਰ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਫ੍ਰੀ ਐਡ ਕਰਵਾ ਸਕਦੇ ਹੋ। ਇਸ ਨੰਬਰ 'ਤੇ ਪੰਜ ਸੱਤ ਫੋਟੋਆਂ ਤੇ ਆਪਣੀ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ, ਕੋਈ ਵੀ ਵਹੀਕਲ ਹੈ ਜਾਂ ਕੋਈ ਵੀ ਪਸ਼ੂ ਆ, ਤਾਂ ਤੁਸੀਂ ਉਹਦੀ ਵੀਡੀਓ ਬਣਾ ਕੇ ਇਸ ਨੰਬਰ 'ਤੇ WhatsApp send ਕਰ ਸਕਦੇ ਹੋ ਤੇ ਸ਼ੇਅਰ ਕਰ ਦਿਓ। ਤੇ ਆਜੋ ਆਪਾਂ ਹੁਣ ਚੱਲਦੇ ਹਾਂ। ਵੀਡੀਓ ਆਈ ਆਪਣੇ ਕੋਲੇ ਗੱਡੀ i twenty ਗੱਡੀ ਆ, ਉੱਪਰ ਬਾਈ ਦਾ ਨੰਬਰ ਦਿੱਤਾ, ਇਸ ਦੇ ਉੱਤੇ ਸੰਪਰਕ ਕਰ ਲਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you.